ਬੜਾ ਟਰੈਕਟਰ ਐ ਨੂੰ ਰੱਖਿਓ ਜੀ, ਉਹ
ਪਿੱਛੇ ਲਾਉਣੇ ਪੈਣੇ ਆ। ਇੱਥੋਂ ਲਿਫਟ ਕਰਕੇ ਫੇਰ ਛੱਡਣਾ ਪੈਣਾ, ਗਾਂਹ ਜਾਣਾ ਜੀ। ਦੋ ਪਾਰਟਾਂ 'ਚ ਹੋ ਜਾਣਾ ਜੀ।
ਇਹ ਜਿਹੜਾ ਪਿਛਲਾ ਪਾਣੀ ਹੈ ਮੂਹਰੇ
ਫੇਰ ਚੱਕਣਾ ਪੈਣਾ ਜੀ। ਕਿਉਂਕਿ ਉੱਥੇ
ਲੈ ਜਾਣਗੇ ਜੀ।
ਕੋਈ ਹੋਰ ਫੀਡ ਵਾਲਾ?
ਇਹ ਜੋ punjab ਦੇ ਅੱਜ ਹੜ੍ਹਾਂ ਦੀ ਮਾਰ ਕਰਕੇ ਹਾਲਤ ਨੇ, ਸਾਡੇ ਜੋ ਮੁਕਤਸਰ ਸਾਹਿਬ ਦੇ ਵਿੱਚ ਵੀ ਕੁਝ ਪਿੰਡ ਨੇ, ਉਹ ਪਾਣੀ ਦੇ ਸਿੱਧਾ ਇਫੈਕਟ ਤਾਂ ਹੈ ਨਹੀਂ ਫਲੱਡਸ ਦਾ, ਪਰ ਪਾਣੀ ਖੇਤਾਂ ਦੇ ਵਿੱਚ ਖੜ੍ਹ ਗਿਆ, ਜਿਹਦੇ ਨਾਲ ਫਸਲਾਂ ਦਾ ਕਾਫੀ ਨੁਕਸਾਨ ਹੋ ਰਿਹਾ ਹੈ। ਇਸ ਕਰਕੇ ਮਾਨਯੋਗ ਹਾਈ ਕੋਰਟ ਦੇ ਚੀਫ ਜਸਟਿਸ ਸ਼ੀਲ ਨਾਗੂ ਜੀ ਤੇ ਐਗਜ਼ੈਕਟਿਵ ਚੇਅਰਮੈਨ ਜਸਟਿਸ ਮਿਸ਼ਰਾ ਦੀ ਹਦਾਇਤ ਦੇ ਮੁਤਾਬਕ ਅਸੀਂ ਪਰਸੋਂ ਵੀ ਉਹਦੇ ਕਰਨ ਤੇ ਇਸ ਠੰਡੇ ਕਰਨ ਦੇ ਪਿੰਡ ਦੇ ਵਿੱਚ ਆਏ ਸੀ। ਉਸ ਟਾਈਮ ਅਸੀਂ ਡੀਐਲਐਸਏ ਕਨੀ ਇਹ ਘੋਸ਼ਣਾ ਕੀਤੀ ਸੀ ਕਿ ਪਾਣੀ ਦੀ ਡਰੇਨੇਜ ਵਾਸਤੇ 3 ਦਿਨ ਵਾਸਤੇ ਜਿਹੜੀਆਂ ਮੋਟਰਾਂ ਨੇ ਉਹ ਡੀਐਲਐਸਏ ਲਗਵਾਊਗਾ ਤੇ ਉਹ ਕੱਲ੍ਹ ਦੀਆਂ ਚੱਲ ਰਹੀਆਂ ਨੇ। ਤੇ ਅੱਜ ਅਸੀਂ ਦੁਬਾਰਾ ਆਏ ਕਿਉਂਕਿ ਸਾਨੂੰ ਇੱਥੋਂ ਦੇ ਲੋਕਲ ਸਰਪੰਚ ਸਾਹਿਬ ਨੇ ਤੇ ਹੋਰ ਮੈਂਬਰਸ ਨੇ ਦੱਸਿਆ ਕਿ ਕੁਝ ਘਰਾਂ ਕੋਲੇ ਕਿਉਂਕਿ ਖੇਤਾਂ 'ਚ ਕੰਮ ਨਹੀਂ ਹੋ ਰਿਹਾ, ਇਸ ਕਰਕੇ ਮਜ਼ਦੂਰੀ ਮਿਲ ਨਹੀਂ ਰਹੀ। ਜਿਹੜੇ ਮਜ਼ਦੂਰ ਫੈਮਲੀਆਂ ਦੇ ਪਰਿਵਾਰ ਨੇ ਉਹਨਾਂ ਨੂੰ ਖਾਣ ਪੀਣ ਦਾ ਤੇ ਜਾਂ ਉੱਪਰੋਂ ਲੀਕੇਜ ਆ ਛੱਤ ਦੇ ਵਿੱਚੋਂ ਜਾਂ ਹੋਰ ਪਸ਼ੂਆਂ ਵਾਸਤੇ ਟੈਂਪਰੇਰੀ ਤੌਰ ਤੇ ਤਰਪਾਲ ਵਗੈਰਾ ਚਾਹੀਦੀ ਹੈ। ਅੱਜ ਉਹਦੇ ਸੰਬੰਧ ਦੇ ਵਿੱਚ ਅਸੀਂ ਇੱਕ ਤਾਂ ਫੂਡ ਦਿੱਤਾ ਤੇ ਤਰਪਾਲਾਂ ਦਿੱਤੀਆਂ ਤੇ ਨਾਲ ਹੀ ਜਿਨ੍ਹਾਂ ਕੋਲੇ ਪਸ਼ੂ ਸੀਗੇ ਉਹਨਾਂ ਨੂੰ ਪਸ਼ੂ ਦਾ ਜੋ ਚਾਰਾ ਦਿੱਤਾ, ਜੋ ਫੀਡ ਦੀ ਸ਼ੇਪ ਦੇ ਵਿੱਚ ਦਿੱਤਾ। ਤੇ ਸਾਨੂੰ ਇਹ ਵੀ ਕਿਹਾ ਵੀ ਅਸੀਂ ਹੋਰ ਜੇ ਕੋਈ ਹੋਊਗਾ ਤਾਂ ਅਸੀਂ ਪਲਸਾ ਤੋਂ, ਜਿਵੇਂ ਕਿ ਚੀਫ ਜਸਟਿਸ ਸਾਹਿਬ ਨੇ ਤੇ ਐਗਜ਼ੈਕਟਿਵ ਚੇਅਰਮੈਨ ਸਾਹਿਬ ਨੇ ਹਦਾਇਤ ਕੀਤੀ ਹੋਈ ਹੈ ਤੇ ਪਲਸਾ ਦੇ ਮੈਂਬਰ ਸੈਕਟਰੀ ਨੇ ਹਦਾਇਤ ਕੀਤੀ ਹੋਈ ਹੈ, ਜੇ ਸਾਡੇ ਤੇ ਕੋਸ਼ਿਸ਼ ਕਰਾਂਗੇ, ਜੇ ਕੋਈ ਹੋਰ ਮਦਦ ਦੀ ਜ਼ਰੂਰਤ ਹੋਊਗੀ ਤਾਂ ਅਸੀਂ ਜ਼ਰੂਰ ਦੇਵਾਂਗੇ। ਸ੍ਰੀ ਮੁਕਤਸਰ ਸਾਹਿਬ ਦੇ ਇਹ ਜੋ punjab ਦੇ ਅੱਜ ਹੜ੍ਹਾਂ ਦੀ ਮਾਰ ਕਰਕੇ ਹਾਲਤ ਨੇ, ਸਾਡੇ ਜੋ ਮੁਕਤਸਰ ਸਾਹਿਬ ਦੇ ਵਿੱਚ ਵੀ ਕੁਝ ਪਿੰਡ ਨੇ, ਉਹ ਪਾਣੀ ਦੇ ਸਿੱਧਾ ਇਫੈਕਟ ਤਾਂ ਹੈ ਨਹੀਂ ਫਲੱਡਸ ਦਾ, ਪਰ ਪਾਣੀ ਖੇਤਾਂ ਦੇ ਵਿੱਚ ਖੜ੍ਹ ਗਿਆ, ਜਿਹਦੇ ਨਾਲ ਫਸਲਾਂ ਦਾ ਕਾਫੀ ਨੁਕਸਾਨ ਹੋ ਰਿਹਾ ਹੈ। ਇਸ ਕਰਕੇ ਮਾਨਯੋਗ ਹਾਈ ਕੋਰਟ ਦੇ ਚੀਫ ਜਸਟਿਸ ਸ਼ੀਲ ਨਾਗੂ ਜੀ ਤੇ ਐਗਜ਼ੈਕਟਿਵ ਚੇਅਰਮੈਨ ਜਸਟਿਸ ਮਿਸ਼ਰਾ ਦੀ ਹਦਾਇਤ ਦੇ ਮੁਤਾਬਕ ਅਸੀਂ ਪਰਸੋਂ ਵੀ ਉਹਦੇ ਕਰਨ ਤੇ ਇਸ ਠੰਡੇ ਕਰਨ ਦੇ ਪਿੰਡ ਦੇ ਵਿੱਚ ਆਏ ਸੀ। ਉਸ ਟਾਈਮ ਅਸੀਂ ਡੀਐਲਐਸਏ ਕਨੀ ਇਹ ਘੋਸ਼ਣਾ ਕੀਤੀ ਸੀ ਕਿ ਪਾਣੀ ਦੀ ਡਰੇਨੇਜ ਵਾਸਤੇ 3 ਦਿਨ ਵਾਸਤੇ ਜਿਹੜੀਆਂ ਮੋਟਰਾਂ ਨੇ ਉਹ DLSA ਲਗਵਾਊਗਾ ਤੇ ਉਹ ਕੱਲ੍ਹ ਦੀਆਂ ਚੱਲ ਰਹੀਆਂ ਨੇ। ਤੇ ਅੱਜ ਅਸੀਂ ਦੁਬਾਰਾ ਆਏ ਕਿਉਂਕਿ ਸਾਨੂੰ ਇੱਥੋਂ ਦੇ ਲੋਕਲ ਸਰਪੰਚ ਸਾਹਿਬ ਨੇ ਤੇ ਹੋਰ ਮੈਂਬਰਸ ਨੇ ਦੱਸਿਆ ਕਿ ਕੁਝ ਘਰਾਂ ਕੋਲੇ, ਕਿਉਂਕਿ ਖੇਤਾਂ 'ਚ ਕੰਮ ਨਹੀਂ ਹੋ ਰਿਹਾ, ਇਸ ਕਰਕੇ ਮਜ਼ਦੂਰੀ ਮਿਲ ਨਹੀਂ ਰਹੀ। ਜਿਹੜੇ ਮਜ਼ਦੂਰ ਫੈਮਲੀਆਂ ਦੇ ਪਰਿਵਾਰ ਨੇ ਉਹਨਾਂ ਨੂੰ ਖਾਣ ਪੀਣ ਦਾ ਤੇ ਜਾਂ ਉੱਪਰੋਂ ਲੀਕੇਜ ਜਾਂ ਛੱਤ ਦੇ ਵਿੱਚੋਂ ਜਾਂ ਹੋਰ ਪਸ਼ੂਆਂ ਵਾਸਤੇ ਟੈਂਪਰੇਰੀ ਤੌਰ ਤੇ ਤਰਪਾਲ ਵਗੈਰਾ ਚਾਹੀਦੀ ਹੈ। ਅੱਜ ਉਹਦੇ ਸੰਬੰਧ ਦੇ ਵਿੱਚ ਅਸੀਂ ਇੱਕ ਤਾਂ ਫੂਡ ਦਿੱਤਾ ਤੇ ਤਰਪਾਲਾਂ ਦਿੱਤੀਆਂ ਤੇ ਨਾਲ ਹੀ ਜਿਨ੍ਹਾਂ ਕੋਲੇ ਪਸ਼ੂ ਸੀਗੇ ਉਹਨਾਂ ਨੂੰ ਪਸ਼ੂ ਦਾ ਜੋ ਚਾਰਾ ਦਿੱਤਾ, ਜੋ ਫੀਡ ਦੀ ਸ਼ੇਪ ਦੇ ਵਿੱਚ ਦਿੱਤਾ। ਤੇ ਸਾਨੂੰ ਇਹ ਵੀ ਕਿਹਾ ਵੀ ਅਸੀਂ ਹੋਰ ਜੇ ਕੋਈ ਹੋਊਗਾ ਤਾਂ ਅਸੀਂ ਪਲਸਾ ਤੋਂ, ਜਿਵੇਂ ਕਿ ਚੀਫ ਜਸਟਿਸ ਸਾਹਿਬ ਨੇ ਤੇ ਐਗਜ਼ੈਕਟਿਵ ਚੇਅਰਮੈਨ ਸਾਹਿਬ ਨੇ ਹਦਾਇਤ ਕੀਤੀ ਹੋਈ ਹੈ ਤੇ ਪਲਸਾ ਦੇ ਮੈਂਬਰ ਸੈਕਟਰੀ ਨੇ ਹਦਾਇਤ ਕੀਤੀ ਹੋਈ ਹੈ, ਜੇ ਸਾਡੇ ਤੇ ਕੋਸ਼ਿਸ਼ ਕਰਾਂਗੇ, ਜੇ ਕੋਈ ਹੋਰ ਮਦਦ ਦੀ ਜ਼ਰੂਰਤ ਹੋਊਗੀ ਤਾਂ ਅਸੀਂ ਜ਼ਰੂਰ ਦੇਵਾਂਗੇ ਸ੍ਰੀ ਮੁਕਤਸਰ ਸਾਹਿਬ ਦੇ।